ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news. ਗੱਲ ਕਰਾਂਗੇ ਅੱਜ ਸਮਾਣਾ ਦੇ ਬਿਜਲੀ ਬੋਰਡ ਦੇ ਠੇਕਾ ਮੁਲਾਜ਼ਮਾਂ ਵੱਲੋਂ ਬਕਾਇਆ ਨਾ ਮਿਲਣ ਤੇ ਪਰਿਵਾਰ ਸਮੇਤ ਦਿੱਤਾ ਧਰਨਾ। ਅੱਜ ਸਮਾਣਾ ਵਿਖੇ ਬਿਜਲੀ ਬੋਰਡ ਦੇ ਠੇਕਾ ਮੁਲਾਜ਼ਮਾਂ ਵੱਲੋਂ ਬਿਜਲੀ ਬੋਰਡ ਦੇ ਐਕਸ਼ਨ ਦੇ ਦਫ਼ਤਰ ਦੇ ਬਾਹਰ ਪਰਿਵਾਰ ਸਮੇਤ ਧਰਨਾ ਪ੍ਰਦਰਸ਼ਨ ਕਰਦੇ ਨਜ਼ਰ ਆਏ। ਠੇਕਾ ਮੁਲਾਜ਼ਮਾਂ ਆਗੂ ਜਗਤਾਰ ਸਿੰਘ ਨੇ ਦੱਸਿਆ ਕਿ ਸਾਡੀ ਪਿਛਲੇ ਸਾਲਾਂ ਤੋਂ ਠੇਕੇਦਾਰਾਂ ਵੱਲੋਂ ਬਕਾਇਆ ਨਹੀਂ ਦਿੱਤਾ ਜਾ ਰਿਹਾ ਤੇ ਕਈ ਵਾਰ ਐਕਸ਼ਨ ਸਾਹਿਬ ਨੂੰ ਅਤੇ ਸਮਾਣਾ ਦੇ ਐਸਡੀਐਮ ਨੂੰ ਵੀ ਜਿਹੜਾ ਸਾਡੇ ਵੱਲੋਂ ਮੰਗ ਪੱਤਰ ਦੇ ਦਿੱਤਾ ਗਿਆ ਹੈ। ਪਰ ਹੈਰਾਨੀ ਦੀ ਗੱਲ ਸੀ ਕਿ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸੀ। ਜੋ ਸਾਡਾ ਬਕਾਇਆ ਰਾਸ਼ੀ ਹੈ ਉਹ ਦਿੱਤੀ ਜਾਵੇ ਤਾਂ ਧਰਨਾ ਪ੍ਰਦਰਸ਼ਨ ਜਿਹੜਾ ਹੋਰ ਤਿੱਖਾ ਕੀਤਾ ਜਾਵੇਗਾ ਅਗਰ ਸਾਨੂੰ ਨਹੀਂ ਮਿਲਦਾ। ਜਦੋਂ ਸਮਾਣਾ ਦੇ ਐਕਸ਼ਨ ਕਰਵਰਦੀਪ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਠੇਕੇਦਾਰਾਂ ਵੱਲੋਂ 2 ਅਪ੍ਰੈਲ ਦਾ ਸਮਾਂ ਜਿਹੜਾ ਮੰਗਿਆ ਗਿਆ ਹੈ, ਜੇਕਰ 2 ਤਰੀਕ ਤੱਕ ਬਕਾਇਆ ਨਹੀਂ ਦਿੱਤਾ ਗਿਆ ਤਾਂ ਪੁਲਿਸ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਪਰ ਲਗਾਤਾਰ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਉਹ ਕਿਤੇ ਨਾ ਕਿਤੇ ਹੁਣ ਸੁਰਖੀਆਂ ਦੇ ਵਿੱਚ ਆਂਦੇ ਵੀ ਦਿਖਾਈ ਦੇ ਰਹੇ ਨੇ। ਜੇ ਗੱਲ ਕਰੀਏ ਤਾਂ ਇੱਕ ਸਾਲ ਦੇ ਅੰਦਰ 4-5 ਵਾਰ ਇਹ ਜਿਹੜਾ ਧਰਨਾ ਲੱਗ ਚੁੱਕਿਆ, ਪਰ ਅੱਜ ਤਾਂ ਇਹ ਜਿਹੜੇ ਮੁਲਾਜ਼ਮ ਨੇ ਆਪਣੇ ਪਰਿਵਾਰਾਂ ਨੂੰ ਲੈ ਕੇ ਹੀ ਬਿਜਲੀ ਬੋਰਡ ਦੇ ਵਿੱਚ ਪਹੁੰਚ ਗਏ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ।
ਮੈਂ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਡਿਵੀਜ਼ਨ ਸਮਾਣਾ ਜੀ, ਜਗਤਾਰ ਸਿੰਘ।
ਕੀ ਕੀ ਕਰਕੇ ਤੁਸੀਂ ਅੱਜ ਧਰਨਾ ਲਾ ਕੇ ਪ੍ਰਦਰਸ਼ਨ ਕਰ ਰਹੇ ਹੋ?
ਸਰ, ਸਾਡੀਆਂ ਬੜੇ ਲੰਮੇ ਸਮੇਂ ਤੋਂ ਕੁਝ ਕੁ ਮੰਗਾਂ ਲਮਕਦੀਆਂ, ਪੂਰੇ ਪੰਜਾਬ ਦੇ ਵਿੱਚ ਲਮਕਦੀਆਂ ਮੰਗਾਂ ਨੇ। ਜੋ ਸਾਡਾ ਪੁਰਾਣਾ ਬਕਾਇਆ ਰਹਿੰਦਾ ਸੀ ਠੇਕੇਦਾਰਾਂ ਕਣੀ, ਬੜੇ ਲੰਮੇ ਸਮੇਂ ਤੋਂ ਐਕਸ਼ਨ ਸਾਹਿਬ ਨਾਲ ਵੀ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਪਰ ਉਹ ਬਕਾਇਆ ਜਿਹੜਾ ਸਾਡਾ ਉਵੇਂ ਦਾ ਉਵੇਂ ਹੀ ਖੜਿਆ ਹੈ। ਉਧਰੋਂ ਪਾਸ ਹੋ ਗਏ ਪਰ ਸਾਨੂੰ ਕੁਝ ਵੀ ਮਿਲ ਨਹੀਂ ਰਿਹਾ। ਤੇ ਇੱਕ ਸਾਡਾ ਸਾਥੀ ਸੀ ਪਰਸੋਤਮ ਕਕਰਿਆਲੇ ਤੋਂ, ਉਹ ਸਾਥੀ ਦੀ ਪਿਛਲੇ ਸਮੇਂ ਦੇ ਵਿੱਚ ਡੈਥ ਹੋ ਗਈ ਸੀ ਤੇ ਉਹਨੂੰ ਕੋਈ ਮੁਆਵਜ਼ਾ ਨਾ, ਉਹਨਾਂ ਦੇ ਘਰਦਿਆਂ ਨੂੰ ਕੋਈ ਤਨਖਾਹ ਪੈਨਸ਼ਨ ਲੱਗੀ ਹੈ ਤੇ ਉਹ ਵੀ ਉਵੇਂ ਦੀ ਉਵੇਂ ਮਸਲਾ ਲਟਕਿਆ ਹੋਇਆ। ਉਹ 'ਤੇ ਵੀ ਵੱਲ ਵੀ ਨਾ ਕੋਈ ਪੰਜਾਬ ਸਰਕਾਰ, ਨਾ ਇੱਥੋਂ ਦੇ ਐਕਸ਼ਨ ਸਾਹਿਬ ਕੋਈ ਕਿਸੇ ਗੱਲ ਵੱਲ ਧਿਆਨ ਨਹੀਂ ਦੇ ਰਹੇ।
ਕਿੰਨੀ ਦੇਰ ਤੋਂ ਪੈਸੇ ਰੁਕੇ ਹੋਏ ਤੁਹਾਡੇ?
ਸਰ, ਸਾਡੇ ਐਂ ਲਾ ਲਓ ਵੀ 7-8 ਸਾਲ ਹੋ ਗਏ। ਸਾਡੇ ਜਿਹੜੇ ਪੁਰਾਣੇ ਠੇਕੇਦਾਰ ਸੀ ਉਹ ਸਾਡਾ ਵੱਡੇ ਪੱਧਰ ਤੇ ਉਹਨਾਂ ਨੇ ਸ਼ੋਸ਼ਣ ਕੀਤਾ। ਐਂ ਲਾ ਲਓ ਵੀ ਜਿਵੇਂ ਉਸ ਟਾਈਮ ਤੇ ਡੀਸੀ ਰੇਟ 9000 ਰੁਪਈਆ ਸੀ, ਤਕਰੀਬਨ ਸਾਨੂੰ ਕਿਸੇ ਨੂੰ 4500, ਕਿਸੇ ਨੂੰ 4800, ਇਸ ਤਰ੍ਹਾਂ ਪੈਸੇ ਮਿਲਦੇ ਸੀ। ਸਾਡੇ ਕੱਲੇ ਕੱਲੇ ਸਾਥੀ ਦਾ ਐਂ ਲਾ ਲਓ ਵੀ 50-60 ਹਜ਼ਾਰ, ਕਿਸੇ ਦਾ 60,000, ਕਿਸੇ ਦਾ 50,000, ਕਿਸੇ ਦਾ ਲੱਖ, ਇਸ ਤਰ੍ਹਾਂ ਪੁਰਾਣਾ ਬਕਾਇਆ ਕੱਲੇ ਕੱਲੇ ਸਾਥੀ ਦਾ ਇਸ ਤਰ੍ਹਾਂ ਰੁਕਿਆ ਖੜਿਆ, ਜੋ ਇਹ ਜਾਰੀ ਨਹੀਂ ਕਰ ਰਹੇ।
ਅੱਜ ਪਰਿਵਾਰ ਸਮੇਤ ਧਰਨਾ?
ਅੱਜ ਪਰਿਵਾਰਾਂ ਸਮੇਤ ਧਰਨਾ ਸਾਡਾ ਚੱਲ ਰਿਹਾ ਜੀ। ਅਸੀਂ ਇਸ ਦੇ ਮਸਲੇ ਵਿੱਚ ਐਕਸ਼ਨ ਸਾਹਿਬ ਨੂੰ ਵੀ ਬਹੁਤ ਵਾਰੀ ਮਿਲ ਚੁੱਕੇ ਹਾਂ, ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦੇ ਦਿੱਤਾ, ਐਸਡੀਐਮ ਸਾਹਿਬ ਨਾਲ ਵੀ ਗੱਲਬਾਤ ਹੋਈ ਆ ਸਾਡੀ ਇਸ ਮਸਲੇ ਦੇ ਉੱਤੇ। ਉਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ ਸੀ ਵੀ ਤੁਹਾਡਾ ਮੰਗਾਂ ਦਾ ਮਸਲਾ ਅਸੀਂ ਹੱਲ ਕਰਾਂਗੇ, ਪਰ ਸਾਡਾ ਕੋਈ ਵੀ ਹੱਲ ਨਹੀਂ ਕਰਿਆ ਜਾ ਰਿਹਾ। ਇਸ
ਅਸੀਂ ਤਾਂ ਜੀ ਇਹੀ ਕਹਿੰਦੇ ਆ ਜੀ, ਜੇ ਸਾਡਾ ਬਣਦਾ ਹੱਕ ਸਾਨੂੰ ਦਿੱਤਾ ਜਾਵੇ ਜੀ।
ਬੱਚੇ ਜੀ ਨਿਆਣੇ ਨੇ ਜੀ, ਬਹੁਤ ਮੁਸ਼ਕਲ ਨਾਲ ਗੁਜ਼ਾਰਾ ਹੋ ਰਿਹਾ ਜੀ। ਮੇਰੇ ਘਰ ਵਾਲੇ ਦੀ ਡੈਥ ਹੋਈ ਹੋਈ ਹੈ ਜੀ।
ਅੱਛਾ, ਕੋਈ ਮਿਲਿਆ ਨਹੀਂ ਪੈਸਾ ਤੁਹਾਨੂੰ ਘਰ ਵਾਲੇ ਦਾ?
ਹਾਂਜੀ। ਨਹੀਂ ਜੀ, ਕੋਈ ਪੈਸਾ ਨਹੀਂ ਮਿਲਿਆ, ਕੋਈ ਪਿਲਸਣ ਨਹੀਂ ਸਾਡੀ ਲੱਗੀ ਜੀ।
ਹੈਂ ਸੁਰਿੰਦਰ ਕੌਰ, ਧਰਨੇ 'ਤੇ ਬੈਠੇ ਹੋ ਬੱਚਿਆਂ ਸਮੇਤ ਤੁਸੀਂ ਅੱਜ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਸਰ, ਇੱਦਾਂ ਹੀ ਕਹਿਣਾ ਚਾਹੁੰਦੀ ਹਾਂ ਵੀ ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਹੋਣ, ਜੋ ਸਾਡਾ ਹੱਕ ਹੈ ਉਹ ਸਾਨੂੰ ਮਿਲਣਾ ਚਾਹੀਦਾ। ਹਾਂਜੀ ਸਰ।
ਮੈਂ ਠੇਕਾ ਮੁਲਾਜ਼ਮ ਹਾਂ, ਉਹ ਧਰਨੇ ਤੇ ਬੈਠੇ ਉਹਨਾਂ ਦਾ ਕੋਈ ਪੈਸਾ ਬਾਕੀ ਹੈ ਠੇਕੇਦਾਰ ਵੱਲੋਂ, ਉਹ ਕਿਉਂ ਨਹੀਂ ਮਿਲ ਰਿਹਾ?
ਇਹ ਜਿਹੜੇ ਠੇਕੇਦਾਰ ਦੇ ਪੈਸੇ ਨੇ ਜੀ, 2017-18 ਸੀ ਠੇਕੇਦਾਰ ਕੋਲ ਕੰਮ ਸੀ ਇਹਨਾਂ ਦਾ। ਉਸ ਸਮੇਂ ਤੋਂ ਬਾਅਦ ਜਿਹੜਾ ਨਵਾਂ ਠੇਕੇਦਾਰ ਆ ਗਿਆ, ਜਿਹੜੀ ਇਹਨਾਂ ਦੀ ਅਮਾਊਂਟ ਸੀ ਕੁਛ, ਉਹ ਠੇਕੇਦਾਰ ਵੱਲ ਬਕਾਇਆ ਖੜ੍ਹੀ ਹੈ। ਪਰ ਇਹਨਾਂ ਨੇ ਵੀ ਇੰਨੇ ਸਮਾਂ ਕੋਈ ਰੌਲਾ ਨਹੀਂ ਪਾਇਆ, ਗੱਲ ਨਹੀਂ ਕੀਤੀ। ਹੁਣ ਸਾਡੀ ਉਹਦੇ ਠੇਕੇਦਾਰ ਨਾਲ ਗੱਲਬਾਤ ਚੱਲ ਰਹੀ ਹੈ, ਉਹਨੂੰ ਨੋਟਿਸ ਵੀ ਦੇ ਤੇ, ਚਿੱਠੀ ਪੱਤਰ ਵੀ ਕੱਢਤਾ ਅਤੇ ਉਹਨੇ 2 ਤਰੀਕ ਦਾ ਸਮਾਂ ਮੰਗਿਆ ਸਾਡੇ ਕੋਲੋਂ, ਅਤੇ ਜੇ ਉਹਨੇ ਬਿੱਲ ਜਮ੍ਹਾਂ ਕਰਾ ਤੇ ਫਿਰ ਤਾਂ ਅਸੀਂ ਉਹਨਾਂ ਦੇ ਬਣਦੇ ਜਿਹੜੇ ਫੰਡਸ ਨੇ ਉਹਨਾਂ ਨੂੰ ਰਿਲੀਜ਼ ਕਰ ਦਾਂਗੇ। ਜੇ ਬਿੱਲ ਨਹੀਂ ਜਮ੍ਹਾਂ ਕਰਾਉਂਦਾ ਫਿਰ ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਉਹਦੇ 'ਚੋਂ ਕੱਟ ਕੇ ਫਿਰ ਅਰੈਸਟ ਕਰਾਂਗੇ। ਹਾਂਜੀ।